ਪੁਲਿਸ ਕਮਿਸ਼ਨਰ ਟੈਂਪਰੇਰ ਵਿੱਚ ਪੀਐਸ ਕੈਂਟ ਉਹਨਾਂ ਨੇ ਦੋ ਮੁਕਦਮੇ ਟਰੇਸ ਕੀਤੇ ਹੈ ਐਫਆਈਆ ਨੰਬਰ 164/24 ਤੇ ਐਫਆਈਆ ਨੰਬਰ 157/24 ਜਿਹੜਾ ਐਫਆਈਆ ਨੰਬਰ 164/24 ਹੈ ਉਹਦੇ ਚ ਅਕਿਊਜ਼ਡ ਹੈਗਾ ਸਾਹਿਲ ਅਲੈਸ ਕਾਲੂ ਉਹਦੇ ਤੇ ਆਲਰੇਡੀ 21 ਪਰਚੇ ਸੀਗੇ 307 ਦੇ ਵੀ 379B ਦੇ ਵੀ ਪਰਚੇ ਸੀ ਨਾਲ ਐਨਡੀਪੀਐਸ ਫੈਕਟਰੀ ਪਰਚੇ ਸੀ ਉੱਤੇ ਇੱਕ ਪਰਚਾ ਸੀਗਾ 452 ਤੇ 423 ਦਾ ਤੇ ਥਾਣੇ ਦੀ ਪੁਲਿਸ ਉਹਨੂੰ ਅਰੈਸਟ ਕਰਨ ਗਈ ਸੀ ਅੰਡਰ ધ ਡਾਇਰੈਕਸ਼ਨਸ ਆਫ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦਾ ਕੁਪੀ ਸਿੰਪੂਲਰ ਸਾਹਿਬ ਤੇ ਜਦੋਂ ਅਰੈਸਟ ਕਰਨ ਗਈ ਤੇ ਉਹ ਕਾਲੂ ਭੱਜਿਆ ਆਪਣੇ ਉਥੋਂ ਤੇ ਸਾਡੀ ਟੀਮ ਨੇ ਉਹਨੂੰ ਅਰੈਸਟ ਕਰ ਲਿਆ ਤੇ ਜਦੋਂ ਉਹਨੂੰ ਅਰੈਸਟ ਕੀਤਾ ਉਹਦੀ ਸਰਚ ਵਿੱਚੋਂ ਜਮਤਲਾਸ਼ੀ ਵਿੱਚੋਂ ਉਹ ਉਤੋਂ ਹੀਰੋਇਨ ਵੀ ਮਿਲੀ 265 ਗ੍ਰਾਮ ਹੀਰੋਇਨ ਮਿਲੀ ਤੇ ਜਿਹੜੇ 452 ਤੇ 23 ਦੇ ਪਰਚੇ ਵਿੱਚ ਅਰੈਸਟਤਾ ਸੀ ਪਾਈ ਹੈ ਨਾਲ ਜਿਹੜਾ ਆਹ ਵਾਲਾ ਹੈਗਾ ਇੱਕ ਨਵਾਂ ਪਰਚਾ ਵੀ ਉੱਤੇ ਡਾ ਰਜਿਸਟਰ ਹੋਇਆ ਤੇ ਇਹ ਬੇਸਿਕਲੀ ਆਪਣਾ ਗਵਾਲ ਮੰਡੀ ਏਰੀਆ ਦੇ ਵਿੱਚ ਜ਼ਿਆਦਾ ਆਪਰੇਟ ਕਰਦਾ ਸੀ ਤੇ ਸਾਰਿਆਂ ਨੂੰ ਉੱਥੇ ਹੀ ਇਹ ਸਪਲਾਈ ਕਰਦਾ ਸੀ ਤੇ ਇਹਨੂੰ ਆਪਣਾ ਫਰਕੇ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਇੱਕ ਜਿਹੜਾ ਦੂਸਰਾ ਮੁਕਦਮਾ ਹੈਗਾ ਇਸ 57/24 ਉਹਦੇ ਚ ਗੌਰਵ ਤੇ ਸੰਦੀਪ ਅਸੀਂ ਅ ਗ੍ਰੈਸਟਾਰ ਕੀਤੇ ਹੈ ਉਹਨਾਂ ਦੀ ਏਜ ਹੈਗੀ 20 ਤੋਂ 21 ਸਾਲ ਹੈਗੀ ਹੈ ਉਹਨਾਂ ਤੋਂ ਰਿਕਵਰੀ ਅਸੀਂ ਕੀਤੀ ਹੈ ਇੱਕ ਐਕਟਿਵਾ ਇੱਕ ਮੋਟਰਸਾਈਕਲ ਦੀ ਕੀਤੀ ਹੈ ਇੱਕ ਮੋਬਾਈਲ ਫੋਨ ਤੇ ਇੱਕ ਪਿਸਟਲ ਤੇ ਦੋ ਰਾਉਂਡ ਦੀ ਅਸੀਂ ਰਿਕਵਰੀ ਕੀਤੀ ਹੈ ਇਹ ਛਟਾ ਬਾਈਪਾਸ ਦੇ ਰਹਿਣ ਵਾਲੇ ਹੈ ਤੇ ਇਹਨਾਂ ਤੇ ਵੀ ਆਪਣਾ ਵਕ ਵਕ ਮੁਕਦਮੇ ਦਰਜ ਹੈਗੇ ਆ 307 ਦੇ ਵੀ ਹੈਗੇ ਤੇ 379 20 ਦੇ ਵੀ ਹੈਗੇ ਤੇ ਬੇਸਿਕਲੀ ਨਸ਼ੇੜੀ ਹੈਗੇ ਆ ਇਨਾਂ ਦਾ ਜੋ ਸੰ ਪ੍ਰੀਲੀਮਨਰੀ ਇਨਕੁਆਇਰੀ ਦਾ ਪੜਾ ਚੱਲਿਆ ਇਹਨਾਂ ਦਾ ਇੱਕ ਹੋਰ ਸਾਥੀ ਹੈ ਉਹ ਵੀ ਗ੍ਰਿਫਤਾਰ ਕਰਨਾ ਹਾਲੇ ਬਾਕੀ ਹੈ ਤੇ ਅਸੀਂ ਟੀਮਸ ਬਣਾ ਕੇ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ ਪਿਛਲੇ ਸੰਡੇ 29 ਸਤੰਬਰ 2024 ਨੂੰ ਸ਼ਹਿਰ ਦੇ ਵਿੱਚ ਤਿੰਨ ਵਾਰ ਦਾ ਤੋਹੀਆਂ ਸੀ ਸਨੇਚਿੰਗ ਦੀਆਂ ਜੋ ਕਿ ਥਾਣਾ ਮੁਕੰਪੁਰਾ ਥਾਣਾ ਮਕਬੂਲਪੁਰਾ ਤੇ ਥਾਣਾ ਸੁਲਤਾਨਵਿੰਡ ਦੇ ਵਿੱਚ ਹੋਈਆਂ ਸੀ ਵੱਖ-ਵੱਖ ਵਾਰਦਾਤਾਂ ਤੇ ਇਹਦੇ ਵਿੱਚ ਦੋ ਮੋਬਾਈਲ ਫੋਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਆਪਣਾ ਸਨੇਚ ਹੋਇਆ ਸੀ ਇਹ ਵਾਰ ਦਾ ਤਾਂ ਸੰਡੇ ਮਾਰਨਿੰਗ ਹੋਈਆਂ ਸੀ ਤੇ ਤਿੰਨੋਂ ਥਾਣਿਆਂ 'ਚ ਵੱਖ-ਵੱਖ ਮੁਕਦਮੇ ਦਰਜ ਹੋਏ ਸੀ ਮੁਕਦਮਾ ਨੰਬਰ 73/24 ਥਾਣਾ ਮੁਕੰਪੁਰਾ ਮੁਕਦਮਾ ਨੰਬਰ 111/24 ਮਕਬੂਲਪੁਰਾ ਤੇ ਮੁਕਦਮਾ ਨੰਬਰ 121/24 ਥਾਣਾ ਸੁਲਤਾਨਪੁਰ ਤੇ ਮੁਕੰਪੁਰਾ ਪੁਲਿਸ ਨੇ ਇਹ ਟੀਮਸ ਬਣਾਈਆਂ ਅੰਡਰ ਦਾ ਡਾਇਰੈਕਸ਼ਨਸ ਆਫ ਮਾਨਯੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਦੇ ਤਹਿਤ ਤੇ ਟੀਮਸ ਬਣਾ ਕੇ ਤੇ ਇਹਨਾਂ ਨੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਦਾ ਨਾਮ ਹੈ ਸਰਗਨਦੀਪ ਸਿੰਘ ਗੁਰਜੀਤ ਸਿੰਘ ਆਸ਼ੀਸ਼ ਅੰਮ੍ਰਿਤ ਦਿਲਪ੍ਰੀਤ ਸਿੰਘ ਇੱਕ ਉਹਨਾਂ ਵਿੱਚੋਂ ਪੰਜਾਂ ਚੋਂ ਇੱਕ ਜੁਵਨਾਈਲ ਹੈ ਜਿਹਦਾ ਅਸੀਂ ਨਾਮ ਡਿਸਕਲੋਸ ਨਹੀਂ ਕਰ ਸਕਦੇ ਤੇ ਸਾਨੂੰ ਜੋ ਪਤਾ ਚੱਲਿਆ 6 ਮੈਂਬਰੀ ਗਰੋ ਹੈਗਾ ਜਿਹੜਾ ਅਰਲੀ ਮਾਰਨਿੰਗ ਵਾਰ ਦਾ ਤੱਕ ਕਰਦਾ ਸੀ ਸਨੈਚਿੰਗ ਦੀਆਂ ਤੇ ਇੱਕ ਮੁੰਡਾ ਫਰਾਰ ਹੈ ਤੇ ਜਿਹੜਾ ਜੁਮਨਾਈਲ ਹੈ ਉਹਨੂੰ ਅਸੀਂ ਲੁਧਿਆਣੇ ਜੁਮਨਾਈਲ ਹோம் ਭੇਜਤਾ ਹੈ ਬਾਕੀ ਚਾਰਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲੱਤਾ ਹੈ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਦੱਸਿਆ ਇੱਕ ਐਕਟਿਵਾ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਸਾਨੂੰ ਰਿਕਵਰ ਹੋਏ ਹੈ ਉਹ ਚੋਂ ਜਿਹੜਾ ਇੱਕ ਆਪਣਾ ਮੋਟਰਸਾਈਕਲ ਹੈ ਉਹ ਅ ਜਿਹੜਾ ਸਨੇਚ ਹੋਇਸੀ ਉਹ ਵੀ ਹੋ ਗਿਆ ਤਾਂ ਦੋ ਮੋਬਾਈਲ ਫੋਨ ਵੀ ਰਿਕਵਰ ਹੋ ਗਈ ਹੈ ਤੇ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀਗਾ ਉਹ ਵੀ ਅਸੀਂ ਰਿਕਵਰ ਕਰ ਲਿਆ ਥੈਂਕ ਯੂ